ਫਿਰੋਜ਼ਪੁਰ ਦੇ ਵਿੱਚੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈਗੀ ਆ। ਫਿਰੋਜ਼ਪੁਰ ਦੇ ਵਿੱਚ 9:23 ਦੇ ਉੱਪਰ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਹੈਗੇ ਆ। ਘਰਾਂ ਤੇ ਪੱਖੇ ਹਿੱਲਣੇ ਸ਼ੁਰੂ ਹੋ ਗਏ ਸੀਗੇ ਤਾਂ ਲੋਕ ਘਰਾਂ ਤੋਂ ਬਾਹਰ ਨਿਕਲੇ। ਇਹ 9:23 ਦੇ ਉੱਪਰ ਜਿਹੜਾ ਭੁਚਾਲ ਤੇ ਝਟਕੇ ਮਹਿਸੂਸ ਕੀਤੇ ਗਏ ਤਾਂ ਫਿਰੋਜ਼ਪੁਰ ਏਰੀਏ ਦੇ ਵਿੱਚ, ਫਿਰੋਜ਼ਪੁਰ ਦੇ ਨਾਲ ਲੱਗਦੇ ਏਰੀਏ ਦੇ ਵਿੱਚ ਇਹ ਝਟਕੇ ਮਹਿਸੂਸ ਕੀਤੇ ਗਏ ਹੈਗੇ ਆ। ਤਾਂ 9:23 ਦੇ ਉੱਪਰ ਜਿਹੜੀ ਇਸ ਦੀ ਤੀਵਰਤਾ ਜਿਹੜੀ ਹੈ ਦੱਸੀ ਗਈ ਹੈਗੀ ਹੈ 4.7 ਤੀਵਰਤਾ ਜਿਹੜਾ ਇਹ ਭੁਚਾਲ ਦੇ ਝਟਕੇ ਜਿਹੜੇ ਆ ਉਹ ਮਹਿਸੂਸ ਹੋਏ ਨੇ। ਤਾਂ ਹਾਲਾਂਕਿ ਹਲੇ ਤੱਕ ਕੋਈ ਵੀ ਇਦਾਂ ਦੀ ਖਬਰ ਜਿਹੜੀ ਉਹ ਸਾਹਮਣੇ ਨਿਕਲ ਕੇ ਨਹੀਂ ਆਈ ਹੈਗੀ। ਕੋਈ ਨੁਕਸਾਨ, ਜਾਨੀ ਨੁਕਸਾਨ ਦੀ ਜਾਂ ਮਾਲੀ ਨੁਕਸਾਨ ਦੀ ਹਲੇ ਤੱਕ ਕੋਈ ਖਬਰ ਜਿਹੜੀ ਹੈ ਨਿਕਲ ਕੇ ਸਾਹਮਣੇ ਨਹੀਂ ਆਈ ਹੈਗੀ। ਪਰ ਫਿਰੋਜ਼ਪੁਰ ਤੋਂ ਵੱਡੀ ਖਬਰ ਹੈ ਕਿ ਫਿਰੋਜ਼ਪੁਰ ਦੇ ਵਿੱਚ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਹੈਗੇ ਨੇ।
ਸਰ, ਹੋਇਆ ਕੀ? ਸਾਰੇ ਬਾਹਰ ਆ ਗਏ ਜੀ?
ਉਹ ਸਰ, 9:23 ਤੇ ਭੁਚਾਲ ਆਇਆ। ਭੁਚਾਲ ਇੰਨੀ ਤੇਜ਼ ਆਇਆ, ਸਾਡੇ ਕੱਚੇ ਘਰ ਹੈਗੇ ਨੇ, ਪੱਖਾ ਵੀ ਸਾਡਾ ਹਿੱਲਣ ਲੱਗ ਪਿਆ। ਅਸੀਂ ਤਾਂ ਬਾਹਰ ਹੀ ਆਣਾ ਵਾ। ਸਾਰੇ ਸਾਰੇ ਬਾਹਰ ਆ ਗਏ।
ਵਾਹਵਾ ਤੇਜ਼ ਆਇਆ?
ਬਹੁਤ ਤੇਜ਼ ਆਇਆ ਸਰ।
ਸਾਰੇ ਬਾਹਰ ਆ ਗਏ?
ਸਾਰੇ ਬਾਹਰ ਆ ਗਏ, ਪੂਰਾ ਮਹੱਲਾ ਹੀ ਬਾਹਰ ਆ ਗਿਆ। ਇੰਨੀ ਤੇਜ਼ ਭੁਚਾਲ ਆਇਆ ਸਾਡਾ। ਅਸੀਂ ਤਾਂ ਪੱਖਾ ਸਾਡਾ ਹਿੱਲਣ ਲੱਗ ਪਿਆ ਤਾਂ ਵੀ ਉੱਠ ਕੇ ਆ ਗਏ। ਸਾਡੇ ਕੱਚੇ ਘਰ ਹੈਗੇ ਨੇ।
ਕੀ ਨਾਮ ਆ ਸਰ ਤੁਹਾਡਾ?
ਰਜਿੰਦਰ ਕੁਮਾਰ ਜੀ।
आज फिरोजपुर में इतनी तेज भूचाल आया और धरती भी हिलने लगी, सारे बेड भी हिलने लगे और सारे बाहर।
देखिए, आप सारे बाहर घूम रहे हैं। बहुत तेज भूचाल आया जी और बच्चों के लिए तो एक हादसे का विषय है, लेकिन ये खतरनाक काम है जी। हम ऐसे डेंजर जोन में बैठे हैं कि कोई भूकंप का से बचने का साधन नहीं है यहाँ पे। अपने आप को संभालिए।
ਫਿਰੋਜ਼ਪੁਰ ਦੇ ਵਿੱਚੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈਗੀ ਆ। ਫਿਰੋਜ਼ਪੁਰ ਦੇ ਵਿੱਚ 9:23 ਦੇ ਉੱਪਰ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਹੈਗੇ ਆ। ਘਰਾਂ ਤੇ ਪੱਖੇ ਹਿੱਲਣੇ ਸ਼ੁਰੂ ਹੋ ਗਏ ਸੀਗੇ ਤਾਂ ਲੋਕ ਘਰਾਂ ਤੋਂ ਬਾਹਰ ਨਿਕਲੇ। ਇਹ 9:23 ਦੇ ਉੱਪਰ ਜਿਹੜਾ ਭੁਚਾਲ ਤੇ ਝਟਕੇ ਮਹਿਸੂਸ ਕੀਤੇ ਗਏ ਤਾਂ ਫਿਰੋਜ਼ਪੁਰ ਏਰੀਏ ਦੇ ਵਿੱਚ, ਫਿਰੋਜ਼ਪੁਰ ਦੇ ਨਾਲ ਲੱਗਦੇ ਏਰੀਏ ਦੇ ਵਿੱਚ ਇਹ ਝਟਕੇ ਮਹਿਸੂਸ ਕੀਤੇ ਗਏ ਹੈਗੇ ਆ। ਤਾਂ 9:23 ਦੇ ਉੱਪਰ ਜਿਹੜੀ ਇਸ ਦੀ ਤੀਵਰਤਾ ਜਿਹੜੀ ਹੈ ਦੱਸੀ ਗਈ ਹੈਗੀ ਹੈ 4.7 ਤੀਵਰਤਾ ਜਿਹੜਾ ਇਹ ਭੁਚਾਲ ਦੇ ਝਟਕੇ ਜਿਹੜੇ ਆ ਉਹ ਮਹਿਸੂਸ ਹੋਏ ਨੇ। ਤਾਂ ਹਾਲਾਂਕਿ ਹਲੇ ਤੱਕ ਕੋਈ ਵੀ ਇਦਾਂ ਦੀ ਖਬਰ ਜਿਹੜੀ ਉਹ ਸਾਹਮਣੇ ਨਿਕਲ ਕੇ ਨਹੀਂ ਆਈ ਹੈਗੀ। ਕੋਈ ਨੁਕਸਾਨ, ਜਾਨੀ ਨੁਕਸਾਨ ਦੀ ਜਾਂ ਮਾਲੀ ਨੁਕਸਾਨ ਦੀ ਹਲੇ ਤੱਕ ਕੋਈ ਖਬਰ ਜਿਹੜੀ ਹੈ ਨਿਕਲ ਕੇ ਸਾਹਮਣੇ ਨਹੀਂ ਆਈ ਹੈਗੀ। ਪਰ ਫਿਰੋਜ਼ਪੁਰ ਤੋਂ ਵੱਡੀ ਖਬਰ ਹੈ ਕਿ ਫਿਰੋਜ਼ਪੁਰ ਦੇ ਵਿੱਚ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਹੈਗੇ ਨੇ।
ਸਰ, ਹੋਇਆ ਕੀ? ਸਾਰੇ ਬਾਹਰ ਆ ਗਏ ਜੀ?
ਉਹ ਸਰ, 9:23 ਤੇ ਭੁਚਾਲ ਆਇਆ। ਭੁਚਾਲ ਇੰਨੀ ਤੇਜ਼ ਆਇਆ, ਸਾਡੇ ਕੱਚੇ ਘਰ ਹੈਗੇ ਨੇ, ਪੱਖਾ ਵੀ ਸਾਡਾ ਹਿੱਲਣ ਲੱਗ ਪਿਆ। ਅਸੀਂ ਤਾਂ ਬਾਹਰ ਹੀ ਆਣਾ ਵਾ। ਸਾਰੇ ਸਾਰੇ ਬਾਹਰ ਆ ਗਏ।
ਵਾਹਵਾ ਤੇਜ਼ ਆਇਆ?
ਬਹੁਤ ਤੇਜ਼ ਆਇਆ ਸਰ।
ਸਾਰੇ ਬਾਹਰ ਆ ਗਏ?
ਸਾਰੇ ਬਾਹਰ ਆ ਗਏ, ਪੂਰਾ ਮਹੱਲਾ ਹੀ ਬਾਹਰ ਆ ਗਿਆ। ਇੰਨੀ ਤੇਜ਼ ਭੁਚਾਲ ਆਇਆ ਸਾਡਾ। ਅਸੀਂ ਤਾਂ ਪੱਖਾ ਸਾਡਾ ਹਿੱਲਣ ਲੱਗ ਪਿਆ ਤਾਂ ਵੀ ਉੱਠ ਕੇ ਆ ਗਏ। ਸਾਡੇ ਕੱਚੇ ਘਰ ਹੈਗੇ ਨੇ।
ਕੀ ਨਾਮ ਆ ਸਰ ਤੁਹਾਡਾ?
ਰਜਿੰਦਰ ਕੁਮਾਰ ਜੀ।
आज फिरोजपुर में इतनी तेज भूचाल आया और धरती भी हिलने लगी, सारे बेड भी हिलने लगे और सारे बाहर।
देखिए, आप सारे बाहर घूम रहे हैं। बहुत तेज भूचाल आया जी और बच्चों के लिए तो एक हादसे का विषय है, लेकिन ये खतरनाक काम है जी।
हम ऐसे डेंजर जोन में बैठे हैं कि कोई भूकंप का से बचने का साधन नहीं है यहाँ पे। अपने आप को संभालिए।